ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਤੁਹਾਡਾ ਸਵਾਗਤ ਹੈ GARAM SUVIDHA KENDER ਦੇ YouTube channel ਤੇ। ਆਓ ਅੱਜ ਆਪਾਂ ਗੱਲ ਕਰੀਏ ਜੋ ਸੇਵਾ ਕੇਂਦਰ ਦੀ ਆਈਡੀ ਕਿੱਦਾਂ ਬਣਾਉਣੀ ਹੈ, ਕਿੱਦਾਂ ਲੌਗਇਨ ਕਰਨੀ ਹੈ। ਆਓ ਤੁਹਾਨੂੰ ਸਟੈਪ ਬਾय ਸਟੈਪ ਦੱਸੀਏ ਵੀ ਉਹ ਆਈਡੀ ਕਿੱਦਾਂ ਕ੍ਰੀਏਟ ਕਰਨੀ ਹੈ। ਸਭ ਤੋਂ ਪਹਿਲਾਂ Google Chrome ਵਿੱਚ ਜਾ ਕੇ ਤੁਸੀਂ ਇੱਥੇ ਲਿਖ ਲੈਣਾ ਈ ਸੇਵਾ ਪੰਜਾਬ, ਇਹ ਲਿਖ ਕੇ ਐਂਟਰ ਕਰ ਦਿਓ। ਐਂਟਰ ਕਰਨ ਤੋਂ ਬਾਅਦ ਜੋ ਪਹਿਲੇ ਹੀ ਆਵੇਗੀ ਵੈਬਸਾਈਟ, ਪਹਿਲੇ ਹੀ ਸਾਈਟ ਆਵੇਗੀ ਈ ਸੇਵਾ ਪੰਜਾਬ, ਉਸ ਤੇ ਕਲਿੱਕ ਕਰ ਦਿਓ। ਕਲਿੱਕ ਕਰਨ ਤੋਂ ਬਾਅਦ ਸੇਵਾ ਕੇਂਦਰ ਇਸ ਤਰ੍ਹਾਂ ਕਲਿੱਕ ਕਰੋ। ਇਸ ਤੋਂ ਅੱਗੇ ਪਬਲਿਕ ਲੌਗਇਨ, ਇਸ ਤੋਂ ਨੀਚੇ ਜੋ ਲਿਖਿਆ ਹੈ login with password, login with O T P, login with DigiLocker। ਪਰ ਆਪਣੀ ਹਜੇ ਤੱਕ ਆਈਡੀ ਕ੍ਰੀਏਟ ਨਹੀਂ ਹੋਈ, ਤਾਂ ਆਪਾਂ ਜੋ ਨੀਚੇ ਹੈ ਰਜਿਸਟ੍ਰੇਸ਼ਨ ਨਾਓ, ਇਸ ਤੇ ਕਲਿੱਕ ਕਰਾਂਗੇ। ਕਲਿੱਕ ਕਰਨ ਤੋਂ ਬਾਅਦ ਤੁਹਾਡੇ ਅੱਗੇ ਜੋ ਇੰਟਰਫੇਸ ਆਵੇਗਾ, ਜਿਸ ਤਰ੍ਹਾਂ ਇੱਥੇ ਡਿਟੇਲ ਮੰਗੀ ਹੈ, ਤੁਸੀਂ ਉਸੇ ਤਰ੍ਹਾਂ ਹੀ ਇਸ ਦੀ ਆਪਣੀ ਡਿਟੇਲ ਫਿਲ ਕਰ ਦੇਣੀ ਹੈ। ਇਹ ਜੋ ਤੁਹਾਡੀ ਡਿਟੇਲ ਹੈ, ਇਹ ਆਧਾਰ ਕਾਰਡ ਨਾਲ ਬਿਲਕੁਲ ਮੈਚ ਕਰੇ ਤੇ ਜੋ ਤੁਹਾਡਾ ਆਧਾਰ ਕਾਰਡ ਨਾਲ ਮੋਬਾਈਲ ਨੰਬਰ ਲਿੰਕ ਹੈ, ਤੁਸੀਂ ਇੱਥੇ ਉਹੀ ਮੋਬਾਈਲ ਨੰਬਰ ਪਾਉਣਾਗਾ, ਕਿਉਂਕਿ ਜੋ ਨੰਬਰ ਆਧਾਰ ਕਾਰਡ ਲਿੰਕ ਹੈ, ਐਂਡ ਤੇ ਜਾ ਕੇ ਉਸ ਤੇ ਹੀ O T P ਆਵੇਗਾ। ਇੱਥੇ ਤੁਸੀਂ ਇੱਕ ਆਪਣਾ ਪਾਸਵਰਡ ਰੱਖ ਲੈਣਾ ਹੈ। ਆਪਣੀ ਡਿਟੇਲ ਭਰਨ ਤੋਂ ਬਾਅਦ ਰਜਿਸਟ੍ਰੇਸ਼ਨ ਤੇ ਕਲਿੱਕ ਕਰ ਕਰੋ। ਕਲਿੱਕ ਕਰਨ ਤੋਂ ਬਾਅਦ ਤੁਹਾਡੇ ਮੋਬਾਈਲ ਤੇ ਇੱਕ O T P ਆਵੇਗਾ, ਜੋ ਤੁਸੀਂ ਮੋਬਾਈਲ ਨੰਬਰ ਇੱਥੇ ਫਿਲ ਕੀਤਾ। O T P ਭਰ ਕੇ ਵੈਲੀਡੇਟ ਤੇ ਕਲਿੱਕ ਕਰੋ। ਇਸ ਤੋਂ ਬਾਅਦ ਤੁਸੀਂ ਹੁਣ ਲੌਗਇਨ ਵਿਦ O T P ਤੇ ਕਲਿੱਕ ਕਰਕੇ ਇੱਥੇ ਆਪਣਾ ਮੋਬਾਈਲ ਨੰਬਰ ਫਿਲ ਕਰੋ, ਜੋ ਤੁਸੀਂ ਪਹਿਲਾਂ ਫਿਲ ਕੀਤਾ ਸੀ। ਤੁਹਾਨੂੰ ਇੱਕ O T P ਹੋਰ ਆਵੇਗਾ। ਮੋਬਾਈਲ ਨੰਬਰ ਭਰਨ ਤੋਂ ਬਾਅਦ ਇਸ ਤੇ ਤੁਸੀਂ ਨੋ ਹੀ ਕਰਨਾ ਹੈ, ਕੈਂਸਲ। ਤੁਹਾਡੇ ਅੱਗੇ ਕਿਸ ਤਰ੍ਹਾਂ ਦਾ ਪੇਜ ਖੁੱਲੇਗਾ, ਇਸ ਪੇਜ ਤੇ ਤੁਹਾਡੀ ਜੋ ਡਿਟੇਲ ਹੈ ਉਹ ਆਪਣੀ ਫਿਲ ਕਰ ਦੇਣੀ ਹੈ, ਜੋ ਵੀ ਤੁਹਾਡਾ ਨਾਮ, ਤੁਹਾਡੀ ਡੇਟ ਆਫ ਬਰਥ, ਤੁਹਾਡਾ ਐਡਰੈਸ, ਤੁਹਾਡਾ ਪਿੰਡ, ਡਿਸਟ੍ਰਿਕਟ, ਤਹਿਸੀਲ, ਪਿੰਨ ਕੋਡ। ਹੁਣ ਇੱਥੇ ਆਪਾਂ ਨਾਮ ਪਹਿਲਾਂ ਫਿਲ ਕਰ ਦਿੱਤਾ ਸੀ, ਹੁਣ ਇੱਥੇ ਆਪਾਂ ਡੇਟ ਆਫ ਬਰਥ ਭਰਨੀ ਹੈ।
ਇਸ ਤੋਂ ਅੱਗੇ ਆਪਣਾ ਐਡਰੈਸ। ਐਡਰੈਸ ਦੇ ਦੋ ਕਾਲਮ ਹੁੰਦੇ ਆ, ਇੱਕ ਵਿੱਚ ਤੁਸੀਂ ਆਪਣਾ ਪਿੰਡ ਜਾਂ ਆਪਣਾ ਨੀਅਰ, ਦੂਸਰੇ 'ਚ ਆਪਣੀ ਤਹਿਸੀਲ ਵਗੈਰਾ ਤੁਸੀਂ ਲਿਖ ਸਕਦੇ ਹੋ। ਇਸ ਤੋਂ ਅੱਗੇ ਤੁਹਾਡੀ ਸਟੇਟ, ਡਿਸਟ੍ਰਿਕਟ, ਤਹਿਸੀਲ, ਏਰੀਆ ਰੂਰਲ ਜਾਂ ਅਰਬਨ, ਤੁਹਾਡੇ ਪਿੰਡ ਦਾ ਨਾਮ, ਤੁਹਾਡਾ ਪਿੰਨ ਕੋਡ। ਇਹ ਪਾਉਣ ਤੋਂ ਤੁਸੀਂ ਸਬਮਿਟ ਕਰ ਦਿਓ। ਇਸ ਤੋਂ ਅੱਗੇ ਤੁਸੀਂ ਮੈਰਿਡ ਹੋ ਤਾਂ ਮੈਰਿਡ, ਸਿੰਗਲ ਹੋ ਤਾਂ ਸਿੰਗਲ। ਇੱਕ ਇਸ ਥਾਂ ਤੇ ਤੁਸੀਂ ਆਪਣੀ ਜੋ ਲਾਈਵ ਫੋਟੋ ਹੈ, ਉਹ ਅਪਲੋਡ ਕਰਨੀ ਹੈ। ਆਪਣੀ ਫੋਟੋ ਇਸ ਤਰ੍ਹਾਂ ਆਪਣੇ ਫੋਨ 'ਚ ਖਿੱਚ ਕੇ ਆਪਣੇ ਪੀਸੀ ਜਾਂ ਫੋਨ 'ਚੋਂ ਆਪਣੀ ਲਾਈਵ ਫੋਟੋ ਕਰਕੇ ਤੁਸੀਂ ਇੱਥੇ ਆਪਣੀ ਜੋ ਫੋਟੋ ਹੈ, ਉਹ ਸਿਲੈਕਟ ਕਰਕੇ ਇੱਥੇ ਅਪਲੋਡ ਕਰ ਦੇਣੀ ਹੈ। ਇਸ ਤੋਂ ਅੱਗੇ ਤੁਹਾਡੇ ਫਾਦਰ ਸਾਹਿਬ ਦਾ ਨੇਮ, ਪਿਤਾ ਦਾ ਨਾਮ ਭਰ ਦਿਓ, ਆਪਣੀ ਮਾਤਾ ਦਾ ਨਾਮ, ਨੀਚੇ ਆਪਣਾ ਫਿਰ ਉਹੀ ਐਡਰੈਸ, ਤੁਹਾਡੇ ਪਿੰਡ ਦਾ ਨਾਮ, ਤਹਿਸੀਲ ਜਾਂ ਤੁਹਾਡੇ ਨੀਅਰ ਜੋ ਵੀ ਪੈਂਦਾ ਹੈ, ਸਹੀ ਸਹੀ ਆਪਣਾ ਆਧਾਰ ਕਾਰਡ ਦੇ ਅਕੋਰਡਿੰਗ ਆਪਣਾ ਐਡਰੈਸ ਫਿਲ ਕਰ ਲੈਣਾ ਹੈ। ਇਸ ਤੋਂ ਅੱਗੇ ਆਪਣੀ ਸਟੇਟ, ਡਿਸਟ੍ਰਿਕਟ, ਤਹਿਸੀਲ, ਤੁਹਾਡਾ ਜੋ ਪਿੰਡ ਰੂਰਲ ਜਾਂ ਅਰਬਨ ਹੈ, ਉਸ ਹਿਸਾਬ ਨਾਲ ਆਪਣਾ ਆਪਣੇ ਸਿਲੈਕਟ ਕਰ ਲੈਣਾ। ਇਸ ਤੋਂ ਅੱਗੇ ਤੁਹਾਡਾ ਪਿੰਡ, ਪਿੰਨ ਕੋਡ। ਜੇ ਤੁਹਾਡਾ ਐਡਰੈਸ ਪੱਕਾ ਐਡਰੈਸ ਹੈ ਤੇ ਪ੍ਰੈਜ਼ੈਂਟ ਐਡਰੈਸ ਤੁਹਾਡਾ ਜੇ ਸੇਮ ਹੀ ਹੈ, ਤਾਂ ਇੱਥੇ ਕਲਿੱਕ ਕਰਕੇ ਤੁਹਾਡੇ ਦੋਨੇ ਪਾਸੇ ਸੇਮ ਹੀ ਐਡਰੈਸ ਆ ਜਾਵੇਗਾ। ਇਸ ਤੋਂ ਅੱਗੇ ਆਟੋ ਪੰਜਾਬੀ। ਆਟੋ ਪੰਜਾਬੀ ਵਿੱਚ ਜੋ ਜੋ ਤੁਸੀਂ ਉੱਪਰ ਨਾਮ ਦਿੱਤਾ ਹੈ, ਉਹ ਸਾਰਿਆਂ ਦੀ ਸਹੀ ਇੱਥੇ ਪੰਜਾਬੀ ਵਿੱਚ ਟ੍ਰਾਂਸਲੇਸ਼ਨ ਹੋ ਜਾਵੇਗੀ। ਜੇਕਰ ਤੁਹਾਡਾ ਇੱਥੇ ਪੰਜਾਬੀ ਵਿੱਚ ਨਾਮ ਕੋਈ ਨਾਮ ਗਲਤ ਆ ਜਾਵੇ, ਤਾਂ ਉਸ ਸੰਬੰਧੀ ਤੁਸੀਂ ਆਪਣੀ ਕਰੋਮ ਦੀ ਜੋ ਨੈਕਸਟ ਇੱਕ ਅਦਰ ਵਿੰਡੋ ਖੋਲ੍ਹ ਲਓ, ਉੱਥੇ ਤੁਸੀਂ ਇੰਗਲਿਸ਼ ਟੂ ਪੰਜਾਬੀ ਸਰਚ ਕਰ ਲਓ। ਜੋ ਤੁਹਾਡਾ ਨਾਮ ਇੰਗਲਿਸ਼ ਵਿੱਚ ਹੈ, ਉਹ ਤੁਸੀਂ ਲਿਖ ਲਓ, ਜਿਵੇਂ ਜੋ ਵੀ ਤੁਸੀਂ ਕੋਈ ਵੀ ਨਾਮ ਲਿਖੋ, ਜਿਵੇਂ ਆਪਾਂ ਲਿਖ ਦਿੰਦੇ ਹਾਂ ਜਗਜੀਤ, ਤਾਂ ਉਸਦਾ ਪੰਜਾਬੀ ਵਿੱਚ ਟ੍ਰਾਂਸਲੇਸ਼ਨ ਜਗਜੀਤ ਸਹੀ ਹੋ ਜਾਵੇਗਾ। ਉੱਥੋਂ ਕਾਪੀ ਕਰਕੇ ਉਸ ਨੂੰ ਜੋ ਤੁਹਾਡਾ ਨਾਮ ਗਲਤ ਹੈ, ਉੱਥੇ ਪੇਸਟ ਕਰ ਦਿਓ।
ਵੈਸੇ ਚਾਂਸ ਬਹੁਤ ਘੱਟ ਹੁੰਦੇ ਆ ਜੀ ਆਪਣਾ ਵੀ ਨਾਮ ਇੱਥੇ ਗਲਤ ਚੱਕੇ, ਪਰ ਕੋਈ ਨਾਮ ਇਹੋ ਜਿਹੇ ਹੁੰਦੇ ਆ ਜੋ ਇੱਥੇ ਪੰਜਾਬੀ 'ਚ ਗਲਤ ਚੱਕ ਲੈਂਦਾ, ਤਾਂ ਉਹ ਕਰਵਾਉਣ ਦੀ ਕੋਈ ਲੋੜ ਨਹੀਂ। ਇੰਗਲਿਸ਼ ਟੂ ਪੰਜਾਬੀ ਟ੍ਰਾਂਸਲੇਸ਼ਨ ਕਰਕੇ ਉੱਥੇ ਨਾਮ ਤੁਹਾਡਾ ਸਹੀ ਆ ਜਾਵੇਗਾ, ਤਾਂ ਉਸਨੂੰ ਕਾਪੀ ਪੇਸਟ ਕਰ ਦਿਓ। ਆਪਣੀ ਡਿਟੇਲ ਇੱਕ ਵਾਰੀ ਫੇਰ ਤੁਸੀਂ ਦੇਖ ਲਓ। ਡਿਟੇਲ ਫਿਲ ਕਰਕੇ ਇਸ ਨੂੰ ਤੁਸੀਂ ਪ੍ਰੋਸੀਡ ਕਰ ਦਿਓ। ਪ੍ਰੋਸੀਡ ਕਰਨ ਤੋਂ ਬਾਅਦ ਇਸ ਨੂੰ ਸਬਮਿਟ ਕਰ ਦਿਓ। ਇਸ ਤੋਂ ਬਾਅਦ ਤੁਸੀਂ E K Y C up to Aadhaar E K Y C ਤੇ ਕਲਿੱਕ ਕਰਨਾ ਹੈ। ਜੋ ਤੁਹਾਡਾ ਨੰਬਰ ਆਧਾਰ ਕਾਰਡ ਨਾਲ ਲਿੰਕ ਹੈ, ਉਸ ਤੇ ਇੱਕ O T P ਜਾਵੇਗਾ। ਇਸ ਲਈ ਤੁਹਾਡੇ ਇੱਥੇ ਤੁਸੀਂ ਆਪਣਾ ਆਧਾਰ ਨੰਬਰ ਫਿਲ ਕਰ ਦਿਓ। ਆਧਾਰ ਨੰਬਰ ਫਿਲ ਕਰਨ ਤੋਂ ਬਾਅਦ ਤੁਹਾਡਾ ਜੋ ਆਧਾਰ ਕਾਰਡ ਦਾ ਮੋਬਾਈਲ ਨੰਬਰ ਲਿੰਕ ਹੈ, ਉਸ ਤੇ ਇੱਕ O T P ਜਾਵੇਗਾ। O T P ਭਰ ਕੇ ਇਸ ਨੂੰ ਸਬਮਿਟ ਕਰ ਦਿਓ ਅਤੇ ਜੋ ਤੁਹਾਡੀ ਆਈਡੀ ਹੈ ਉਹ ਬਣ ਜਾਵੇਗੀ। ਆਈਡੀ ਬਣਨ ਤੋਂ ਬਾਅਦ ਇਸ ਨੂੰ ਇੱਕ ਵਾਰੀ ਲੌਗ ਆਊਟ ਕਰ ਦਿਓ। ਲੌਗ ਆਊਟ ਕਰਕੇ ਤੁਸੀਂ ਇੱਕ ਵਾਰੀ ਇੱਥੇ ਲੌਗਇਨ ਵਿਦ O T P, ਇੱਥੇ ਆਪਣਾ ਉਹੀ ਮੋਬਾਈਲ ਨੰਬਰ ਜੋ ਤੁਸੀਂ ਆਈਡੀ ਬਣਾਉਣ ਵੇਲੇ ਵਰਤਿਆ ਸੀ, ਉਸ ਤੇ ਇੱਕ O T P send ਕਰੋ। O T P send ਕਰਨ ਤੋਂ ਬਾਅਦ ਤੁਹਾਡੇ ਫੋਨ ਤੇ ਇੱਕ O T P ਆ ਜਾਵੇਗਾ। ਵੈਰੀਫਾਈ। ਲਓ ਜੀ, ਤੁਹਾਡੀ ਜੋ ਆਈਡੀ ਹੈ ਉਹ ਬਣ ਚੁੱਕੀ ਹੈ। ਇਸ ਤੇ ਤੁਸੀਂ ਅਪਲਾਈ ਸਰਵਿਸ ਜਾ ਕੇ ਤੁਸੀਂ ਜੋ ਵੀ ਤੁਸੀਂ ਸਰਵਿਸ ਅਪਲਾਈ ਕਰਨੀ ਹੈ, ਜੋ ਵੀ ਤੁਸੀਂ ਸਰਟੀਫਿਕੇਟ ਅਪਲਾਈ ਕਰਨਾ ਹੈ, ਤੁਸੀਂ ਇੱਥੇ ਕਰ ਸਕਦੇ ਹੋ। ਇੱਥੇ residence certificate, old pension, caste certificate, ਜੋ ਵੀ ਆਪਣੇ ਸੇਵਾ ਕੇਂਦਰ ਸਰਟੀਫਿਕੇਟ ਅਪਲਾਈ ਹੁੰਦੇ ਆ, ਉਹ ਆਪਾਂ ਹੁਣ ਸਰਟੀਫਿਕੇਟ ਘਰ ਬੈਠੇ ਹੀ ਅਪਲਾਈ ਕਰ ਸਕਦੇ ਹਾਂ। ਸੇਵਾ ਕੇਂਦਰ ਦੀ ਇਸ ਤਰ੍ਹਾਂ ਆਈਡੀ ਬਣੇਗੀ। ਤੇ ਤੁਹਾਨੂੰ ਇਹ ਸਾਡੀ ਜੋ ਛੋਟੀ ਜਿਹੀ ਵੀਡੀਓ ਹੈ ਕਿੱਦਾਂ ਲੱਗੀ, ਤੁਸੀਂ ਆਪਣੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਜੀ। ਤੇ ਸਾਡੇ ਚੈਨਲ ਨੂੰ, ਸਾਡੇ ਚੈਨਲ GARAM SUVIDHA KENDER ਨੂੰ, ਸਾਡੇ ਪੇਜ ਨੂੰ ਤੁਸੀਂ ਫੋਲੋ ਕਰੋ, ਸਾਡੇ ਪੇਜ ਨਾਲ ਤੁਸੀਂ ਜੁੜੋ, ਤਾਂ ਜੋ ਤੁਹਾਨੂੰ ਅਸੀਂ ਸਮੇਂ-ਸਮੇਂ ਤੇ ਜੋ ਪੰਜਾਬ ਗੌਰਮੈਂਟ ਜਾਂ ਸੈਂਟਰ ਗੌਰਮੈਂਟ ਵੱਲੋਂ ਕੋਈ ਵੀ ਸਕੀਮ ਜਾਂ ਕੋਈ ਪੋਸਟਾਂ ਜਾਂ ਕੋਈ ਸਰਟੀਫਿਕੇਟ ਬਾਰੇ ਅਸੀਂ ਤੁਹਾਨੂੰ ਦੱਸ ਦੱਸ ਸਕੀਏ ਮੌਕੇ ਮੌਕੇ ਸਮੇਂ-ਸਮੇਂ ਤੇ। ਧੰਨਵਾਦ ਜੀ।